ਮਿਸ ਪੂਜਾ, ਇੰਦਰਜੀਤ ਨਿੱਕੂ, ਜੈਲੀ ਅਤੇ ਪ੍ਰੀਤ ਹਰਪਾਲ ਵਰਗੇ ਨਾਮਵਰ ਗਾਇਕਾਂ ਨੂੰ ਆਪਣੇ ਲਿਖੇ ਗੀਤਾਂ ਨਾਲ ਸਟਾਰ ਬਣਾਉਣ ਵਾਲੇ ਉੱਘੇ ਗੀਤਕਾਰ ਗੁਰਬਾਜ ਬਾਜਵਾ ਅੱਜ ਸਾਡੇ ਵਿਚਾਲੇ ਨਹੀਂ ਰਹੇ। ਗੁਰਬਾਜ ਬਾਜਵਾ ਸਰਹੱਦੀ ਇਲਾਕੇ ਡੇਰਾ ਬਾਬਾ ਨਾਨਕ ਦੇ ਛੋਟੇ ਜਿਹੇ ਪਿੰਡ ਬਸੰਤਕੋਟ ਦੇ ਰਹਿਣ ਵਾਲੇ ਸਨ ਤੇ ਉਹ ਕਰੀਬ 2 ਸਾਲਾਂ ਤੋਂ ਮਹਾਰਾਸ਼ਟਰ ਦੇ ਨਾਗਪੁਰ ਵਿਖੇ ਕੰਮ ਕਰਦੇ ਸਨ, ਜਿੱਥੇ ਕਿ ਉਹਨਾਂ ਦਾ ਦਿਲ ਦਾ ਦੌਰਾ ਪੈਣ ਕਾਰਨ ਦੇਹਾਂਤ ਹੋ ਗਿਆ। ਗੁਰਬਾਜ ਬਾਜਵਾ ਦਾ ਪੂਰੇ ਰੀਤੀ ਰਿਵਾਜਾਂ ਮੁਤਾਬਕ ਪਿੰਡ ਬਸੰਤਕੋਟ ਵਿਖੇ ਅੰਤਿਮ ਸੰਸਕਾਰ ਕੀਤਾ ਗਿਆ, ਜਿੱਥੇ ਕਿ ਪਰਿਵਾਰ ਸਮੇਤ ਉੱਚ ਸ਼ਖਸੀਅਤਾਂ ਨੇ ਗੁਰਬਾਜ ਬਾਜਵਾ ਨੂੰ ਆਪਣੀਆਂ ਨਮ ਅੱਖਾਂ ਨਾਲ ਅੰਤਿਮ ਵਿਦਾਇਗੀ ਦਿੱਤੀ। ਗੁਰਬਾਜ ਬਾਜਵਾ ਵੱਲੋਂ ਲਿਖੇ ਗੀਤ ਰੰਗਲੇ ਮੁਨਾਰਿਆਂ 'ਚ ਸਦਾ ਬੰਦਿਆ ਤੂੰ ਲੰਮੀ ਤਾਣ ਸੋਹਣਾ ਨਹੀਂ ਨੂੰ ਯਾਦ ਕਰਦਿਆਂ ਵੱਖ-ਵੱਖ ਬੁਲਾਰਿਆਂ ਨੇ ਉਹਨਾਂ ਦੀ ਮੌਤ ਤੇ ਗਹਿਰੇ ਦੁੱਖ ਦਾ ਪ੍ਰਗਟਾਵਾ ਕੀਤਾ। ਉਨ੍ਹਾਂ ਕਿਹਾ ਕਿ ਇਸ ਵਿਛੋੜੇ ਦਾ ਪੰਜਾਬ ਸੰਗੀਤ ਜਗਤ ਨੂੰ ਪਿਆ ਘਾਟਾ ਕਦੇ ਵੀ ਪੂਰਾ ਨਹੀਂ ਹੋਵੇਗਾ।
ਬਿਲਕੁਲ ਜੀ, ਇਹ ਪੰਜਾਬੀ ਸੰਗੀਤ ਜਗਤ ਦਾ ਇੱਕ ਨਾ ਪੂਰਾ ਹੋਣ ਵਾਲਾ ਘਾਟਾ। ਤੇ ਬੜੀ ਛੋਟੀ ਉਮਰ ਦੇ ਵਿੱਚ ਬੜੀਆਂ ਵੱਡੀਆਂ ਗੱਲਾਂ ਆਪਣੀ ਕਲਮ ਰਾਹੀਂ ਕਰਕੇ ਗਿਆ ਗੁਰਬਾਜ। ਔਰ ਅਸੀਂ ਤਕਰੀਬਨ ਪਿਛਲੇ 25-30 ਸਾਲ ਤੋਂ ਇੱਕ ਦੂਸਰੇ ਦੇ ਨਾਲ ਸੰਪਰਕ ਦੇ ਵਿੱਚ ਤੇ ਬੜਿਆਂ ਸਟੇਜਾਂ ਤੇ, ਬੜੇ ਕਲਾਕਾਰਾਂ ਦੇ ਨਾਲ, ਬੜਿਆਂ ਮੌਕਿਆਂ ਦੇ ਉੱਤੇ ਅਸੀਂ ਇਕੱਠੇ ਰਹੇ ਹਾਂ, ਬਹੁਤ ਲੰਬਾ ਸਮਾਂ ਇਕੱਠੇ ਰਹੇ। ਤੇ ਸੱਚ ਗੱਲ ਆ ਵੀ ਅੱਜ ਤੇ ਗੁਰਬਾਜ ਉਹ ਆਪਣੇ ਹੀ ਗੀਤ ਦੀਆਂ ਸਤਰਾਂ ਨੂੰ ਸੱਚ ਕਰ ਗਿਆ ਕਿ ਰੰਗਲੇ ਮਨਾਰਿਆਂ 'ਚ ਸਦਾ ਬੰਦਿਆ ਤੂੰ ਲੰਮੀ ਤਾਣ ਸੋਹਣਾ। ਪਰ ਏਡੀ ਛੇਤੀ ਗੁਰਬਾਜ ਦੁਨੀਆ ਤੋਂ ਰੁਖਸਤ ਹੋ ਗਈ। ਅਜੇ ਬੜੀਆਂ ਜ਼ਿੰਮੇਵਾਰੀਆਂ ਸੀ ਪਰਿਵਾਰ ਪ੍ਰਤੀ, ਬੱਚਿਆਂ ਪ੍ਰਤੀ ਔਰ ਸਮਾਜ ਪ੍ਰਤੀ ਵੀ ਮੈਂ ਕਹਾਂਗਾ। ਅਜੇ ਸ਼ਾਇਦ ਉਹਦੀ ਕਲਮ ਨੇ ਬੜਾ ਕੁਛ ਹੋਰ ਅਜੇ ਉਹਦੇ ਚੋਂ ਨਿਕਲਣਾ ਸੀਗਾ, ਜਿਹਦੇ ਤੋਂ ਅਸੀਂ ਸਾਰੇ ਵਾਂਝੇ ਹੋ ਗਏ। ਔਰ ਸੱਚਮੁੱਚ ਅੱਜ ਜ਼ੁਬਾਨ ਜਿਹੜੀ ਆ ਕੋਈ ਲਫ਼ਜ਼ਾਂ ਦਾ ਸਾਥ ਨਹੀਂ ਦੇ ਰਹੀ। ਮੈਂ ਬਹੁਤੀ ਲੰਬੀ ਗੱਲ ਨਹੀਂ ਕਰ ਸਕਦਾ, ਕਿਉਂਕਿ ਅਜੇ ਹੁਣੇ ਹੁਣੇ ਤੁਹਾਨੂੰ ਪਤਾ ਉਹ ਡੈੱਡ ਬੋਡੀ ਪਹੁੰਚੀ ਹੈ ਤੇ ਬਹੁਤ ਜ਼ਿਆਦਾ ਇਸ ਗੱਲ ਦਾ ਦੁੱਖ ਆ। ਔਰ ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਬਹੁਤ ਵੱਡਾ ਘਾਟਾ, ਕਿਉਂਕਿ ਦਿਲਜੀਤ ਦੋਸਾਂਝ, ਰਵਿੰਦਰ ਗਰੇਵਾਲ, ਹਾਂਜੀ, ਪ੍ਰੀਤ ਹਰਪਾਲ, ਬਲਰਾਜ, ਸੁਖਵਿੰਦਰ ਸੁੱਖੀ, ਮਿਸ ਪੂਜਾ, ਗੁਰਰੇਜ ਅਖਤਰ, ਮੈਂ ਤੇ ਗੀਤਾ ਜੈਲਦਾਰ, ਨੈਬਰ ਹੁਸੈਨਪੁਰੀ, ਤਮਾਮ ਵੱਡੇ ਸਟਾਰਸ ਦੇ ਨਾਲ ਉਹਨੇ ਕੰਮ ਕੀਤਾ ਹੈ ਔਰ ਉਹਦੇ ਗੀਤਾਂ ਨੂੰ ਹਮੇਸ਼ਾ ਇਹਨਾਂ ਵੱਡੇ ਕਲਾਕਾਰਾਂ ਨੇ ਬੜਾ ਮਾਣ ਸਤਿਕਾਰ ਕੀਤਾ। ਤੇ ਅੱਜ ਕਈ ਵੱਡੇ ਕਲਾਕਾਰਾਂ ਵੱਲੋਂ ਆਪਣੇ ਟਵੀਟ ਵੀ ਕੀਤਾ ਗਿਆ, ਬੜਾ ਦੁੱਖ ਦਾ ਇਜ਼ਹਾਰ ਹੋਇਆ। ਪ੍ਰੀਤ ਹਰਪਾਲ ਜੀ ਮੈਂ ਟਵੀਟ ਵੇਖ ਲਿਆ ਸੀਗਾ। ਸੁਖਵਿੰਦਰ ਸੁੱਖੀ ਭਾਜੀ ਨੇ, ਉਹ ਇਸ ਵਕਤ ਕੈਨੇਡਾ ਨੇ, ਨਹੀਂ ਤੇ ਉਹ ਜ਼ਰੂਰ ਉਹਨਾਂ ਨੇ ਪਹੁੰਚਣਾ ਸੀਗਾ। ਸਿਕੰਦਰ ਸੱਤੀ ਜੀ, ਹੋਰ ਵੀ ਬਹੁਤ ਸਾਰੇ ਕਲਾਕਾਰ ਨੇ ਜਿਨ੍ਹਾਂ ਨੇ ਬਹੁਤ ਵੱਡੇ ਦੁੱਖ ਦਾ ਇਜ਼ਹਾਰ ਕੀਤਾ। ਪਰ ਸੱਚਮੁੱਚ ਅੱਜ ਬਹੁਤ ਇੱਕ ਪੰਜਾਬੀ ਸੰਗੀਤ ਜਗਤ ਦੇ ਵਿੱਚ ਇੱਕ ਮਤਲਬ ਬਹੁਤ ਵੱਡਾ ਘਾਟਾ।
ਇਹ ਬਹੁਤ ਹੀ ਦੁੱਖ ਦੀ ਘਟਨਾ ਵਾ। ਅੱਜ ਸਾਡੇ ਵਿੱਚ ਸਾਡਾ ਛੋਟਾ ਵੀਰ ਗੁਰਬਾਜ ਸਿੰਘ ਬਾਜਵਾ, ਜੋ ਕਿ ਉੱਘਾ ਗੀਤਕਾਰ, ਲੇਖਕ ਤੇ ਗਾਇਕ ਵੀ ਆ, ਉਹ ਅੱਜ ਸਾਡੇ ਵਿੱਚੋਂ ਚਲਾ ਗਿਆ, ਜਿਹਦਾ ਕਿ ਸਾਡੇ ਪਿੰਡ ਨੂੰ, ਸਾਡੇ ਇਲਾਕੇ ਨੂੰ, ਸਾਡੇ ਜ਼ਿਲ੍ਹੇ ਨੂੰ ਬਹੁਤ ਵੱਡਾ ਘਾਟਾ ਪਿਆ, ਬਹੁਤ ਹੀ ਨੁਕਸਾਨ ਹੋਇਆ, ਬਹੁਤ ਹੀ ਦੁੱਖ ਦੀ ਗੱਲ ਆ। ਛੋਟੇ ਬੱਚਿਆਂ ਨੂੰ, ਸਾਡੇ ਬੱਚਿਆਂ ਵਰਗਾ ਸੀ, ਉਹਨਾਂ ਨੂੰ ਅਸੀਂ ਸ਼ਰਧਾਂਜਲੀਆਂ ਦਿੰਦੇ। ਬਹੁਤ ਹੀ ਇਸ ਦੁੱਖ ਦੀ ਘੜੀ ਦੇ ਵਿੱਚ ਕੁਝ ਵੀ ਨਹੀਂ ਕਹਿ ਸਕਦੇ।